ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਹ ਤੁਹਾਡੇ ਹੋਸ਼ ਉਡਾ ਦੇਵੇਗੀ, ਕਿਉਂਕਿ ਇਸ ਘਟਨਾ ਦੇ ਵਿੱਚ ਇੱਕ ਲੇਡੀ ਡਾਕਟਰ ਦੀ ਮੌਤ ਹੋ ਜਾਂਦੀ ਹੈ। ਸਭ ਨੂੰ ਇਹ ਲੱਗ ਰਿਹਾ ਸੀ ਕਿ ਇਹ ਤਾਂ ਨੈਚੁਰਲ ਡੈਥ ਹੈ, ਪਰ 6 ਮਹੀਨਿਆਂ ਬਾਅਦ ਪਤਾ ਲੱਗਦਾ ਹੈ ਕਿ ਇਹ ਨੈਚੁਰਲ ਡੈਥ ਨਹੀਂ ਸੀ, ਸਗੋਂ ਇਹ ਤਾਂ ਕਤਲ ਸੀ। ਕਿਵੇਂ ਪਤਾ ਲੱਗਿਆ? ਕੀ ਇਹ ਸਾਰੀ ਕਹਾਣੀ ਸੀ? ਕਿਉਂ ਇਸ ਲੇਡੀ ਡਾਕਟਰ ਦਾ ਕਤਲ ਹੋਇਆ? ਇਹ ਜਦੋਂ ਤੁਸੀਂ ਸੁਣੋਗੇ ਤਾਂ ਤੁਹਾਡੇ ਵੀ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਵੇਗੀ ਕਿ ਐਦਾਂ ਕਿਵੇਂ ਹੋ ਗਿਆ, ਐਦਾਂ ਕੋਈ ਕਿਵੇਂ ਕਰ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਬੰਗਲੌਰ ਦੀ ਗੱਲ ਹੈ, 24 ਅਪ੍ਰੈਲ 2025 ਦੀ। ਇੱਥੋਂ ਦੀ ਰਹਿਣ ਵਾਲੀ ਸਕਿਨ ਦੀ ਡਾਕਟਰ ਕ੍ਰਿਤਿਕਾ ਰੈਡੀ, ਕ੍ਰਿਤਿਕਾ ਦੀ ਅਚਾਨਕ ਤਬੀਅਤ ਵਿਗੜ ਜਾਂਦੀ ਹੈ, ਕਿਉਂਕਿ ਉਹ 21 ਅਪ੍ਰੈਲ 2025 ਤੋਂ ਬਿਮਾਰ ਚੱਲ ਰਹੀ ਸੀ, ਪਰ 24 ਅਪ੍ਰੈਲ 2025 ਨੂੰ ਤਾਂ ਉਸ ਦੀ ਬਹੁਤ ਜ਼ਿਆਦਾ ਹਾਲਤ ਗੰਭੀਰ ਹੋ ਜਾਂਦੀ ਹੈ। ਇਸ ਦੇ ਪਤੀ ਦਾ ਨਾਮ ਮਹਿੰਦਰ ਰੈਡੀ ਹੁੰਦਾ, ਜੋ ਕਿ ਇੱਕ ਡਾਕਟਰ ਸੀ। ਉਸ ਨੇ ਆਪਣੇ ਸਹੁਰੇ ਪਰਿਵਾਰ ਨੂੰ ਫੋਨ ਕੀਤਾ ਕਿ ਕ੍ਰਿਤਿਕਾ ਦੀ ਹਾਲਤ ਬਹੁਤ ਜ਼ਿਆਦਾ ਵਿਗੜ ਗਈ, ਮੈਂ ਇਸ ਨੂੰ ਹਸਪਤਾਲ ਲਿਜਾ ਰਿਹਾ, ਇਹ ਬੇਹੋਸ਼ ਹੋ ਗਈ ਤੇ ਤੁਸੀਂ ਜਲਦੀ ਆ ਜਾਓ। ਹੁਣ ਜਦੋਂ ਕ੍ਰਿਤਿਕਾ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ, ਉੱਥੇ ਡਾਕਟਰ ਉਸ ਦਾ ਇਲਾਜ ਸ਼ੁਰੂ ਕਰਦੇ ਨੇ, ਪਰ ਉਸ ਦੀ ਤਾਂ ਮੌਤ ਹੋ ਜਾਂਦੀ ਹੈ। ਹੁਣ ਡਾਕਟਰ ਕਹਿ ਦਿੰਦੇ ਆ ਕਿ ਇਹ ਤਾਂ ਮਰ ਚੁੱਕੀ ਹੈ। ਪੇਕਾ ਪਰਿਵਾਰ ਵੀ ਆ ਚੁੱਕਿਆ ਸੀ, ਮਹਿੰਦਰ ਰੈਡੀ ਵੀ ਕੋਲ ਸੀ, ਤੇ ਉਸ ਤੋਂ ਬਾਅਦ ਗੱਲ ਹੁੰਦੀ ਹੈ ਪੋਸਟਮਾਰਟਮ ਦੀ ਕਿ ਕ੍ਰਿਤਿਕਾ ਦਾ ਪੋਸਟਮਾਰਟਮ ਕਰਵਾ ਦਿੱਤਾ ਜਾਵੇ। ਪਰ ਜੋ ਮਹਿੰਦਰ ਰੈਡੀ ਹੁੰਦਾ ਹੈ, ਉਹ ਕਹਿੰਦਾ ਕਿ ਪੋਸਟਮਾਰਟਮ ਦੀ ਕੀ ਲੋੜ ਹੈ। ਜੋ ਪੇਕਾ ਪਰਿਵਾਰ ਹੁੰਦਾ, ਉਸ ਨੂੰ ਵੀ ਮਹਿੰਦਰ ਰੈਡੀ ਕਹਿੰਦਾ ਕਿ ਮੈਂ ਇੱਕ ਡਾਕਟਰ ਹਾਂ, ਮੈਨੂੰ ਪਤਾ ਕਿ ਇਹ ਨੈਚੁਰਲ ਡੈਥ ਹੈ। ਪਰ ਜੋ ਕ੍ਰਿਤਿਕਾ ਦੀ ਭੈਣ ਹੁੰਦੀ ਆ ਰਿਤਿਕਾ, ਉਹ ਅੜ ਜਾਂਦੀ ਆ। ਉਹ ਕਹਿੰਦੀ ਆ ਕਿ ਨਹੀਂ, ਦੀਦੀ ਦਾ ਤਾਂ ਪੋਸਟਮਾਰਟਮ ਕਰਵਾਵਾਂਗੇ। ਤਾਂ ਹੁਣ ਜਦੋਂ ਉਹ ਇਸ ਗੱਲ ਤੇ ਅੜਦੀ ਹੈ ਤਾਂ ਮਹਿੰਦਰ ਰੈਡੀ ਮਜਬੂਰ ਹੋ ਜਾਂਦਾ ਹੈ, ਪਰਿਵਾਰ ਵਾਲੇ ਮਜਬੂਰ ਹੋ ਜਾਂਦੇ ਕਿ ਠੀਕ ਹੈ, ਜੇ ਤੁਹਾਨੂੰ ਲੱਗਦਾ ਤਾਂ ਤੁਸੀਂ ਪੋਸਟਮਾਰਟਮ ਕਰਵਾ ਦੇਵੋ। ਹੁਣ ਕ੍ਰਿਤਿਕਾ ਦਾ ਪੋਸਟਮਾਰਟਮ ਕਰਵਾਇਆ ਜਾਂਦਾ ਹੈ। ਪੋਸਟਮਾਰਟਮ ਦੀ ਰਿਪੋਰਟ ਆ ਜਾਂਦੀ ਹੈ ਤੇ ਜੋ ਕ੍ਰਿਤਿਕਾ ਦੀ ਲਾਸ਼ ਹੁੰਦੀ ਹੈ, ਉਹ ਪਰਿਵਾਰ ਵਾਲਿਆਂ ਨੂੰ ਸੌਂਪ ਦਿੱਤੀ ਜਾਂਦੀ ਹੈ। ਪਰਿਵਾਰ ਵਾਲੇ ਕ੍ਰਿਤਿਕਾ ਦਾ ਸੰਸਕਾਰ ਕਰ ਦਿੰਦੇ ਨੇ। ਗੱਲ ਗਈ ਆਈ ਹੋ ਜਾਂਦੀ ਹੈ। ਤਕਰੀਬਨ 6 ਮਹੀਨੇ ਲੰਘ ਜਾਂਦੇ ਨੇ। 24 ਅਪ੍ਰੈਲ 2025 ਦੀ ਗੱਲ ਹੁੰਦੀ ਹੈ ਤੇ 13 ਅਕਤੂਬਰ 2025 ਆ ਜਾਂਦਾ ਹੈ। 13 ਅਕਤੂਬਰ 2025 ਨੂੰ ਕ੍ਰਿਤਿਕਾ ਦੀ ਬਿਰਸਾ ਰਿਪੋਰਟ ਆਉਂਦੀ ਹੈ, ਜੋ ਪੋਸਟਮਾਰਟਮ ਤੋਂ ਤਕਰੀਬਨ 6 ਮਹੀਨੇ ਬਾਅਦ ਆਉਂਦੀ ਹੁੰਦੀ ਹੈ। ਤੇ ਜਦੋਂ ਉਹ ਰਿਪੋਰਟ ਆਈ ਉਹ ਰਿਪੋਰਟ ਬਾਰੇ ਸੁਣ ਕੇ, ਉਸ ਨੂੰ ਦੇਖ ਕੇ ਤਾਂ ਸਭ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ, ਕਿਉਂਕਿ ਉਸ ਰਿਪੋਰਟ ਦੇ ਵਿੱਚ ਇਹ ਆਇਆ ਕਿ ਜੋ ਕ੍ਰਿਤਿਕਾ ਸੀ ਉਸ ਦੀ ਨੈਚੁਰਲ ਡੈਥ ਨਹੀਂ ਹੋਈ, ਉਹ ਬਿਮਾਰ ਹੋਣ ਕਾਰਨ ਨਹੀਂ ਮਰੀ, ਸਗੋਂ ਉਸ ਦੇ ਤਾਂ ਇੱਕ ਟੀਕਾ ਜੋ ਕਿ ਸੁੰਨ ਕਰਨ ਵਾਲਾ ਹੁੰਦਾ, ਜਿਨ੍ਹਾਂ ਲੋਕਾਂ ਦੀ ਸਰਜਰੀ ਹੁੰਦੀ ਹੈ ਉਹਨਾਂ ਦੇ ਉਹ ਟੀਕਾ ਲਗਾਇਆ ਜਾਂਦਾ ਸੁੰਨ ਕਰਨ ਵਾਸਤੇ, ਉਹ ਲਗਾਇਆ ਗਿਆ ਅਤੇ ਉਸ ਦੀ ਓਵਰਡੋਜ਼ ਦਿੱਤੀ ਗਈ ਹੈ, ਜਿਸ ਕਾਰਨ ਕ੍ਰਿਤਿਕਾ ਦੀ ਮੌਤ ਹੋਈ ਹੈ। ਹੁਣ ਪਰਿਵਾਰ ਵਾਲਿਆਂ ਦਾ ਸਿੱਧਾ ਸ਼ੱਕ ਮਹਿੰਦਰ ਰੈਡੀ ਤੇ ਜਾਂਦਾ ਹੈ ਕਿ ਇਸ ਨੇ ਹੀ ਕੁਝ ਕੀਤਾ ਹੈ। ਪਰ ਪਰਿਵਾਰ ਇਹ ਵੀ ਸੋਚ ਰਿਹਾ ਸੀ ਕਿ ਮਹਿੰਦਰ ਰੈਡੀ ਨੇ ਇਦਾਂ ਕਿਉਂ ਕੀਤਾ। ਹੁਣ ਪੁਲਿਸ ਨੂੰ ਰਿਪੋਰਟ ਲਿਖਾਈ ਜਾਂਦੀ ਹੈ। ਮੁੰਨਾ ਰੈਡੀ ਹੁੰਦੇ ਨੇ ਕ੍ਰਿਤਿਕਾ ਦੇ ਪਿਤਾ, ਉਹਨਾਂ ਵੱਲੋਂ FIR ਦਰਜ ਕਰਵਾਈ ਜਾਂਦੀ ਹੈ ਮਹਿੰਦਰ ਰੈਡੀ ਤੇ ਕਿ ਇਸ ਨੇ ਹੀ ਸਾਡੀ ਧੀ ਨੂੰ ਮਾਰਿਆ ਗਾ। ਹੁਣ 15 ਅਕਤੂਬਰ 2025 ਨੂੰ ਜੋ ਮਹਿੰਦਰ ਰੈਡੀ ਹੁੰਦਾ ਹੈ ਉਸ ਨੂੰ ਪੁਲਿਸ ਗ੍ਰਿਫਤਾਰ ਕਰਦੀ ਹੈ। ਪੁਲਿਸ ਦੇ ਸਾਹਮਣੇ ਇਹੀ ਸਵਾਲ ਸੀ ਕਿ ਆਖਰ ਜੇ ਮਹਿੰਦਰ ਰੈਡੀ ਨੇ ਕ੍ਰਿਤਿਕਾ ਰੈਡੀ ਦਾ, ਆਪਣੀ ਪਤਨੀ ਦਾ ਕਤਲ ਕੀਤਾ ਤਾਂ ਕਿਉਂ ਕੀਤਾ? ਇਸ ਪਿੱਛੇ ਕੋਈ ਨਜਾਇਜ਼ ਸਬੰਧਾਂ ਦਾ ਕਾਰਨ ਹੈ ਜਾਂ ਇਸ ਪਿੱਛੇ ਕੋਈ ਦਾਜ ਦਹੇਜ ਦਾ ਕਾਰਨ ਹੈ? ਜਾਣੀ ਪੁਲਿਸ ਦੇ ਦਿਮਾਗ ਦੇ ਵਿੱਚ ਕਈ ਸਵਾਲ ਸੀ। ਜਦੋਂ ਹੁਣ ਮਹਿੰਦਰ ਰੈਡੀ ਨੂੰ ਗ੍ਰਿਫਤਾਰ ਕੀਤਾ ਜਾਂਦਾ, ਇਸ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਂਦਾ, ਇਸ ਦਾ ਰਿਮਾਂਡ ਲਿੱਤਾ ਜਾਂਦਾ, ਤਾਂ ਜੋ ਪਤਾ ਲੱਗਦਾ ਉਹ ਬੜਾ ਹੀ ਹੈਰਾਨ ਕਰ ਦੇਣ ਵਾਲਾ ਸੀ। ਪਤਾ ਲੱਗਦਾ ਕਿ ਮਹਿੰਦਰ ਰੈਡੀ ਅਤੇ ਕ੍ਰਿਤਿਕਾ ਰੈਡੀ, ਜਿਨ੍ਹਾਂ ਦੀ ਜੋੜੀ ਬੜੀ ਸੋਹਣੀ ਸੀ, ਇਹਨਾਂ ਦਾ ਵਿਆਹ ਹੁੰਦਾ ਹੈ 26 ਮਈ 2024 ਨੂੰ, ਜਾਣੀ ਸਾਲ ਕੁ ਪਹਿਲਾਂ ਇਹਨਾਂ ਦਾ ਵਿਆਹ ਹੋਇਆ ਸੀ। ਸਭ ਕੁਝ ਠੀਕ ਚੱਲ ਰਿਹਾ ਸੀ, ਪਰ ਜੋ ਕ੍ਰਿਤਿਕਾ ਸੀ ਉਸ ਨੂੰ ਪੇਟ ਦੀ ਪ੍ਰੋਬਲਮ ਸੀ, ਉਸ ਨੂੰ ਗੈਸ ਦੀ ਪ੍ਰੋਬਲਮ ਸੀ ਅਤੇ ਉਸ ਨੂੰ ਬੀਪੀ ਦੀ ਵੀ ਪ੍ਰੋਬਲਮ ਸੀ। ਹੁਣ ਜੋ ਮਹਿੰਦਰ ਰੈਡੀ ਹੁੰਦਾ ਉਹ ਦੇਖਦਾ ਹੈ ਕਿ ਮੈਨੂੰ ਜੋ ਕੁੜੀ ਵਿਆਹੀ ਹੈ ਇਹ ਤਾਂ ਬਿਮਾਰ ਆ, ਇਹਨੂੰ ਤਾਂ ਬਿਮਾਰੀਆਂ ਨੇ, ਪਰ ਮੈਨੂੰ ਇਸ ਗੱਲ ਬਾਰੇ ਪਹਿਲਾਂ ਪਰਿਵਾਰ ਨੇ ਜਾਂ ਕ੍ਰਿਤਿਕਾ ਨੇ ਨਹੀਂ ਦੱਸਿਆ। ਤਾਂ ਹੁਣ ਉਹ ਸੋਚਦਾ ਕਿ ਇਸ ਤੋਂ ਖਹਿੜਾ ਕਿਵੇਂ ਛਡਾਇਆ ਜਾਵੇ। ਉਹ ਕਈ ਪਲੈਨਿੰਗਾਂ ਆਪਣੇ ਦਿਮਾਗ ਦੇ ਵਿੱਚ ਕਰਦਾ ਹੈ, ਪਰ ਉਸ ਨੂੰ ਲੱਗਦਾ ਕਿ ਸਭ ਤੋਂ ਵਧੀਆ ਪਲੈਨਿੰਗ ਤਾਂ ਇਹੀ ਹੈ ਕਿ ਇਸ ਦਾ ਇਲਾਜ ਦੇ ਬਹਾਨੇ ਹੀ ਕਤਲ ਕਰ ਦਿੱਤਾ ਜਾਵੇ, ਮਰਡਰ ਕਰ ਦਿੱਤਾ ਜਾਵੇ, ਇਸ ਨੂੰ ਟੀਕੇ ਦੀ ਓਵਰਡੋਜ਼ ਦੇ ਦਿੱਤੀ ਜਾਵੇ, ਕਿਉਂਕਿ ਇਹ ਬੰਦਾ ਕ੍ਰਾਈਮ ਸਟੋਰੀਆਂ ਦੇਖਣ ਦਾ ਸ਼ੌਕੀਨ ਸੀ, ਇਦਾਂ ਦੀਆਂ ਫਿਲਮਾਂ ਦੇਖਣ ਦਾ ਸ਼ੌਕੀਨ ਸੀ ਤੇ ਇਸ ਨੂੰ ਲੱਗਦਾ ਹੈ ਕਿ ਇਹ ਸਭ ਨਾਲੋਂ ਵੱਡੀ ਵਧੀਆ ਚੀਜ਼ ਹੈ ਕਿ ਆਪਾਂ ਇਸ ਦੇ ਓਵਰਡੋਜ਼ ਲਗਾ ਦਈਏ ਟੀਕੇ ਦੀ, ਤਾਂ ਕਿਸੇ ਨੂੰ ਪਤਾ ਵੀ ਨਹੀਂ ਲੱਗੇਗਾ ਤੇ ਕਹਿ ਦੇਵਾਂਗੇ ਕਿ ਤਾਂ ਬਿਮਾਰ ਸੀ ਤੇ ਪੋਸਟਮਾਰਟਮ ਵੀ ਨਹੀਂ ਕਰਵਾਵਾਂਗੇ। ਇਸ ਕਾਰਨ ਹੀ 21 ਅਪ੍ਰੈਲ 2025 ਨੂੰ ਜੋ ਕ੍ਰਿਤਿਕਾ ਰੈਡੀ ਹੁੰਦੀ ਹੈ ਇਸ ਨੂੰ ਇਹ ਗਲਤ ਮਲਤ ਦਵਾਈਆਂ ਦਿੰਦਾ, ਜਿਸ ਕਾਰਨ ਇਹ ਬਿਮਾਰ ਹੋ ਜਾਂਦੀ ਹੈ।
21, 22, 23 ਇਹ 3 ਦਿਨ ਜੋ ਮਹਿੰਦਰ ਰੈਡੀ ਹੁੰਦਾ, ਇਹ ਖੁਦ ਹੀ ਇਸ ਦਾ ਇਲਾਜ ਕਰਦਾ ਰਹਿੰਦਾ ਹੈ। ਪਰ ਜਦੋਂ 24 ਅਪ੍ਰੈਲ ਆਉਂਦੀ ਹੈ ਤਾਂ ਇਹ ਇਸ ਦੇ ਓਵਰਡੋਜ਼ ਦਾ ਟੀਕਾ ਲਗਾ ਦਿੰਦਾ, ਸੁੰਨ ਕਰਨ ਵਾਲਾ ਟੀਕਾ, ਤੇ ਫਿਰ ਇਹ ਆਪਣੇ ਸਹੁਰਿਆਂ ਨੂੰ ਫੋਨ ਕਰਦਾ ਕਿ ਕ੍ਰਿਤਿਕਾ ਦੀ ਤਾਂ ਹਾਲਤ ਬੜੀ ਜ਼ਿਆਦਾ ਗੰਭੀਰ ਹੋ ਗਈ। ਇਸ ਨੂੰ ਚੱਕ ਕੇ ਹਸਪਤਾਲ ਲਿਜਾਇਆ ਜਾਂਦਾ, ਜਿੱਥੇ ਇਸ ਨੂੰ ਡਾਕਟਰਾਂ ਵੱਲੋਂ ਮ੍ਰਿਤਕ ਘੋਸ਼ਿਤ ਕਰ ਦਿੱਤਾ ਜਾਂਦਾ ਹੈ। ਹੁਣ ਮਹਿੰਦਰ ਰੈਡੀ ਸੀ, ਇਸ ਨੂੰ ਲੱਗ ਰਿਹਾ ਸੀ ਕਿ ਕਿਸੇ ਨੂੰ ਕੀ ਪਤਾ ਲੱਗੇਗਾ, ਪਰ ਜਿਵੇਂ ਕਹਿੰਦੇ ਨੇ ਕਿ ਅਪਰਾਧੀ ਜਿੰਨਾ ਮਰਜ਼ੀ ਸ਼ਾਤਰ ਹੋਵੇ, ਉਸ ਵੱਲੋਂ ਕੀਤਾ ਗਿਆ ਕ੍ਰਾਈਮ, ਉਸ ਵੱਲੋਂ ਕੀਤਾ ਗਿਆ ਅਪਰਾਧ ਇੱਕ ਨਾ ਇੱਕ ਦਿਨ ਲੋਕਾਂ ਦੇ ਸਾਹਮਣੇ ਆਈ ਜਾਂਦਾ, ਜਿਵੇਂ ਇਸ ਕੇਸ ਦੇ ਵਿੱਚ ਆਇਆ। ਮਹਿੰਦਰ ਰੈਡੀ ਨੇ ਖਹਿੜਾ ਛਡਾਉਣਾ ਚਾਹਿਆ ਕਿ ਵੈਸੇ ਤਾਂ ਸ਼ਾਇਦ ਮੇਰਾ ਖਹਿੜਾ ਨਹੀਂ ਛੁੱਟਣਾ, ਪਰ ਇਸ ਦੇ ਹੋਰ ਵੀ ਤਰੀਕੇ ਸੀ। ਮਹਿੰਦਰ ਰੈਡੀ ਤਲਾਕ ਵੀ ਦੇ ਸਕਦਾ ਸੀ, ਬਹਿ ਕੇ ਗੱਲ ਵੀ ਕਰ ਸਕਦਾ ਸੀ, ਪਰ ਉਸ ਨੇ ਇਹ ਤਰੀਕੇ ਨਹੀਂ ਅਪਣਾਏ। ਉਸ ਨੇ ਕ੍ਰਾਈਮ ਦਾ ਤਰੀਕਾ ਅਪਣਾਇਆ, ਕਿਉਂਕਿ ਉਸ ਨੂੰ ਲੱਗ ਰਿਹਾ ਸੀ ਕਿ ਮੈਂ ਇੰਨੇ ਪਰਫੈਕਟ ਤਰੀਕੇ ਨਾਲ ਕ੍ਰਿਤਿਕਾ ਦਾ ਕਤਲ ਕਰਾਂਗਾ ਕਿ ਕਿਸੇ ਨੂੰ ਕੁਝ ਵੀ ਪਤਾ ਨਹੀਂ ਲੱਗੇਗਾ ਤੇ ਮੈਂ ਸਾਫ਼ ਬਚਾਂ। ਤੇ ਹੁਣ ਪੁਲਿਸ ਨੇ ਮਹਿੰਦਰ ਰੈਡੀ ਨੂੰ ਗ੍ਰਿਫਤਾਰ ਕੀਤਾ, ਇਸ ਦਾ ਰਿਮਾਂਡ ਲਿੱਤਾ ਗਿਆ ਤੇ ਹੁਣ ਦੇਖਣਾ ਹੋਵੇਗਾ ਕਿ ਜਦੋਂ ਮਹਿੰਦਰ ਰੈਡੀ ਦੇ ਉੱਪਰ ਅਦਾਲਤ ਦੇ ਵਿੱਚ ਕੇਸ ਚੱਲੇਗਾ ਤਾਂ ਅਦਾਲਤ ਵੱਲੋਂ ਇਸ ਨੂੰ ਕੀ ਸਜ਼ਾ ਸੁਣਾਈ ਜਾਂਦੀ ਹੈ। ਇਹ ਵੀ ਸੁਣਨ ਵਿੱਚ ਆਇਆ ਕਿ ਇਸ ਦਾ ਇੱਕ ਭਰਾ ਗਾ ਨਗਿੰਦਰ ਰੈਡੀ, ਉਹ ਵੀ ਇਹੋ ਜਿਹੇ ਕੇਸਾਂ ਵਿੱਚ ਹੀ ਆਇਆ ਹੋਇਆਗਾ। ਉਸ ਉੱਪਰ ਵੀ ਇਦਾਂ ਦੇ ਕੇਸ ਨੇ ਕਿ ਉਸ ਨੇ ਕਿਸੇ ਮਰੀਜ਼ ਨੂੰ ਗਲਤ ਦਵਾਈ ਦੇ ਦਿੱਤੀ, ਕਿਸੇ ਮਰੀਜ਼ ਦੇ ਨਾਲ ਗਲਤ ਕਰ ਦਿੱਤਾ। ਪਰ ਇਹ ਬੜੀ ਹੀ ਮਾੜੀ ਖਬਰ ਹੈ, ਕਿਉਂਕਿ ਜੋ ਡਾਕਟਰ ਹੁੰਦਾ ਹੈ ਉਸ ਦੀ ਜ਼ਿੰਮੇਵਾਰੀ ਹੁੰਦੀ ਹੈ ਮਰੀਜ਼ ਨੂੰ ਬਚਾਉਣ ਦੀ, ਬੰਦਿਆਂ ਨੂੰ ਬਚਾਉਣ ਦੀ। ਪਰ ਜਦੋਂ ਕਹਿੰਦੇ ਨੇ ਕਿ ਰਕਸ਼ਕ ਹੀ ਭਕਸ਼ਕ ਬਣ ਜਾਣ ਤਾਂ ਫਿਰ ਰੱਬ ਹੀ ਰਾਖਾ ਹੁੰਦਾ ਹੈ। ਜਿਹੜਾ ਬਚਾਉਣ ਵਾਲਾ ਹੁੰਦਾ ਉਹੀ ਮਾਰਨ ਤੇ ਉਤਾਰੂ ਹੋ ਜੇ ਤਾਂ ਫਿਰ ਅਗਲੇ ਬੰਦੇ ਦਾ ਤਾਂ ਰੱਬ ਹੀ ਰਾਖਾ ਗਾ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਵਧੀਆ ਜੋੜਾ, ਦੋਨੋਂ ਡਾਕਟਰ, ਕਮਾਈ ਦੀ ਕੋਈ ਵੀ ਕਮੀ ਨਹੀਂ ਸੀ। ਜੋ ਕ੍ਰਿਤਿਕਾ ਰੈਡੀ ਸੀ ਆਪਣੇ ਪਤੀ ਨੂੰ ਬੜਾ ਜ਼ਿਆਦਾ ਪਿਆਰ ਕਰਦੀ ਸੀ, ਕਿਉਂਕਿ ਉਸ ਦੇ ਪਿਤਾ ਮੁੰਨਾ ਰੈਡੀ ਨੇ ਕਿਹਾ ਕਿ ਉਹ ਆਪਣੇ ਪਤੀ ਨੂੰ ਬੜਾ ਜ਼ਿਆਦਾ ਪਿਆਰ ਕਰਦੀ ਸੀ। ਪਰ ਪਤੀ ਦੇ ਮਨ ਦੇ ਵਿੱਚ ਕੀ ਚੱਲ ਰਿਹਾ ਸੀ, ਉਹ ਕ੍ਰਿਤਿਕਾ ਬਾਰੇ ਕੀ ਸੋਚ ਰਿਹਾ ਸੀ, ਕ੍ਰਿਤਿਕਾ ਨੂੰ ਨਹੀਂ ਪਤਾ ਸੀ, ਜਿਸ ਦੇ ਕਾਰਨ ਪਤੀ ਹੀ ਆਪਣੀ ਪਤਨੀ ਦਾ, ਜੋ ਉਸ ਨੂੰ ਬੜਾ ਪਿਆਰ ਕਰਦੀ ਸੀ, ਉਸ ਦਾ ਹਤਿਆਰਾ ਬਣ ਜਾਂਦਾ ਹੈ ਤੇ ਉਸ ਦੇ ਗਲਤ ਟੀਕਾ ਲਗਾ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੰਦਾ ਹੈ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।